ਬਹੁਤ ਸਤਿਕਾਰਯੋਗ ਪੰਜਾਬੀਓ, ਤੁਸੀਂ ਵੇਖ ਰਹੇ ਹੋ ਸਾਡਾ ਚੈਨਲ Awaaz E Khalak। ਮੈਂ ਕੁਲਦੀਪ ਸਿੰਘ ਬਰਮਾਲੀਪੁਰ, ਪਿਆਰ ਭਰੀ ਸਤਿ ਸ੍ਰੀ ਅਕਾਲ।
ਮੈਂ ਤੁਹਾਡਾ ਆਪਣਾ ਰਵਿੰਦਰ ਸਿੰਘ ਢਿੱਲੋਂ। ਦੋਸਤੋ, ਜਿਵੇਂ ਕਿ ਅਸੀਂ ਹਰ ਵਾਰ ਹਰ ਨਵਾਂ ਵਿਸ਼ਾ ਲੈ ਕੇ ਤੁਹਾਡੀ ਕਚਹਿਰੀ ਦੇ ਵਿੱਚ ਹਾਜ਼ਰ ਹੁੰਦੇ ਹਾਂ, ਇਸੇ ਤਰ੍ਹਾਂ ਅੱਜ ਵੀ ਇੱਕ ਨਵਾਂ ਵਿਸ਼ਾ ਲੈ ਕੇ ਹਾਜ਼ਰ ਹਾਂ। ਤੇ ਬਰਮਾਲੀਪੁਰ ਸਾਹਿਬ, ਜੇਕਰ ਆਪਾਂ ਗੱਲ ਕਰੀਏ ਸੋਸ਼ਲ ਮੀਡੀਆ ਤੇ ਸ਼ਹੀਦ ਬੇਅੰਤ ਸਿੰਘ ਦੇ ਸੁਪੁੱਤਰ ਸਰਦਾਰ ਸਰਬਜੀਤ ਸਿੰਘ ਚੋਣ ਮੈਦਾਨ ਦੇ ਵਿੱਚ ਉਤਰੇ ਹੋਏ ਨੇ, ਚੋਣ ਮੁਹਿੰਮ ਨੂੰ ਭਾਰੀ ਉਭਾਰ ਮਿਲ ਰਿਹਾ, ਉਹਨਾਂ ਬਾਰੇ ਕੀ ਕਹਿ ਕੀ ਕਹਿਣਾ ਤੁਹਾਡਾ ਜੀ?
faridkotloksabha ਹਲਕੇ ਤੋਂ ਸਰਦਾਰ ਸਰਬਜੀਤ ਸਿੰਘ ਖ਼ਾਲਸਾ ਚੋਣ ਮੈਦਾਨ ਵਿੱਚ ਨੇ।
ਜੀ ਜੀ
ਉਹ ਤੋਂ ਪਹਿਲਾਂ ਢਿੱਲੋਂ ਸਾਹਿਬ, ਮੈਂ ਤੁਹਾਨੂੰ ਸੰਖੇਪ ਜਿਹੀ ਜਾਣਕਾਰੀ ਦੇਵਾਂ ਕਿ ਲੋਕ ਸਭਾ ਹਲਕਾ ਫਰੀਦਕੋਟ ਕਿਸੇ ਵੇਲੇ ਸਰਦਾਰ ਜਗਮੀਤ ਸਿੰਘ ਬਰਾੜ ਵਰਗੇ ਵੱਡੇ ਆਗੂ ਇਸ ਹਲਕੇ ਤੋਂ ਚੁਣ ਕੇ ਆਉਂਦੇ ਨੇ ਤੇ ਕਿਸੇ ਵੇਲੇ ਉਹਨਾਂ ਦੀ ਟੱਕਰ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਮੰਤਰੀ ਪਰਿਵਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਸੁਪੁੱਤਰ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਹੁੰਦੀ ਆ।
ਜੀ
ਹਾਰ ਵੀ ਜਾਂਦੇ ਨੇ, ਉਹ ਜਿੱਤ ਵੀ ਜਾਂਦੇ ਨੇ। ਉੱਥੇ ਟੱਕਰ ਤੋਂ ਬਾਅਦ ਹਲਕਾ ਰਿਜ਼ਰਵ ਹੁੰਦਾ। ਉੱਥੋਂ ਤਿੰਨ ਇਲੈਕਸ਼ਨਾਂ ਹੋ ਚੁੱਕੀਆਂ ਨੇ। ਪਹਿਲੇ ਐਮਪੀ ਸਨ ਸ਼੍ਰੋਮਣੀ ਅਕਾਲੀ ਦਲ ਦੇ ਬੀਬੀ ਪਰਮਜੀਤ ਕੌਰ ਗੁਲਸ਼ਨ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਜਦੋਂ ਕੁਝ ਐਮਪੀ ਪੰਜਾਬ ਦੇ ਵਿੱਚੋਂ ਪਹਿਲੀ ਵਾਰ ਜਿੱਤੇ ਸਨ, ਉਹਨਾਂ ਦੇ ਵਿੱਚ ਪ੍ਰੋਫੈਸਰ ਸਾਧੂ ਸਿੰਘ ਹੋਰਾਂ ਨੇ faridkotlokloksabha ਸੀਟ ਹੈ ਜਿਹੜੀ ਉਹ ਜਿੱਤੀ ਸੀ ਤੇ ਪਿਛਲੀ ਵਾਰ ਕਾਂਗਰਸ ਪਾਰਟੀ ਦੇ ਮੁਹੰਮਦ ਸਦੀਕ ਐਮਐਲਏ ਸੀ ਜਿਹੜੇ, ਉਹ ਉੱਥੋਂ ਚੋਣ ਲੜ ਕੇ ਐਮਪੀ ਬਣੇ ਸਨ। ਹੁਣ ਉੱਥੋਂ ਇਹ ਸੀ ਉੱਥੋਂ ਦੀ ਭੂਗੋਲਿਕ ਸਥਿਤੀ। ਤੇ ਮੈਂ ਤੁਹਾਨੂੰ ਨਾਲੋਂ ਨਾਲ ਇਹ ਜਾਣਕਾਰੀ ਵੀ ਦੇਵਾਂ ਕਿ ਇਸ faridkotlokloksabha ਹਲਕੇ ਵਿੱਚ ਥੋੜ੍ਹੀ ਤਬਦੀਲੀ ਹੋਈ ਜਦੋਂ ਨਵੀਂ ਹਲਕਾ ਬੰਦੀ ਹੋਈ ਆ। ਇਹਦੇ ਵਿੱਚ ਨਿਹਾਲ ਸਿੰਘ ਵਾਲਾ, ਬਾਘਾ ਪੁਰਾਣਾ, ਮੋਗਾ, ਧਰਮਕੋਟ, ਗਿੱਦੜਬਾਹਾ, ਜਿੱਥੋਂ ਲਗਾਤਾਰ ਤੀਜੀ ਵਾਰ ਐਮਐਲਏ ਰਾਜਾ ਵੜਿੰਗ ਜੀ, ਅਮਰਿੰਦਰ ਸਿੰਘ ਰਾਜਾ ਵੜਿੰਗ ਬਣੇ ਨੇ। ਇਹਦੇ ਵਿੱਚ ਫਰੀਦਕੋਟ ਸ਼ਹਿਰ ਤਾਂ ਚਲੋ ਹੋਣਾ ਹੀ ਹੈ, ਕੋਟਕਪੂਰਾ, ਜੈਤੋ ਤੇ ਰਾਮਪੁਰਾ ਫੂਲ ਜਿਹੜਾ ਕਿ ਸਿਕੰਦਰ ਸਿੰਘ ਮਲੂਕਾ ਹੋਰਾਂ ਦਾ ਹਲਕਾ ਹੈ। ਇਹ ਵਿਧਾਨ ਸਭਾ ਹਲਕੇ ਨੇ ਜਿਹੜੇ ਇਸ ਹਲਕੇ ਵਿੱਚ ਪੈਂਦੇ ਨੇ ਤੇ ਕਾਂਗਰਸ ਪਾਰਟੀ ਦੇ ਇੱਥੋਂ ਉਮੀਦਵਾਰ ਬੀਬੀ ਅਮਰਜੀਤ ਕੌਰ ਭਾਗੀਕੇ ਮੈਦਾਨ ਦੇ ਵਿੱਚ ਨੇ ਤੇ ਸਰਦਾਰ ਰਾਜਵਿੰਦਰ ਸਿੰਘ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ। karamjitanmol ਉੱਘੇ ਗਾਇਕ ਤੇ ਫਿਲਮੀ ਕਲਾਕਾਰ ਨੇ ਜਿਹੜੇ, ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਇਸ ਹਲਕੇ ਤੋਂ। ਹੁਣ ਢਿੱਲੋਂ ਸਾਹਿਬ, ਗੱਲ ਜਿਹੜੀ ਤੁਸੀਂ ਕੀਤੀ ਹੈ ਸਰਦਾਰ ਸਰਬਜੀਤ ਸਿੰਘ ਖ਼ਾਲਸਾ ਜਿਹੜੇ ਕਿ ਸ਼ਹੀਦ ਬੇਅੰਤ ਸਿੰਘ ਦੇ ਸੁਪੁੱਤਰ ਨੇ, ਅੱਜ ਅਸੀਂ ਤੁਹਾਡੇ ਚੈਨਲ ਦੇ ਉੱਤੇ ਇੱਕ ਵੱਖਰੀ ਜਿਹੀ ਕਿਸਮ ਦੀ ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਗੱਲ ਸਾਹਮਣੇ ਆਉਂਦੀ ਹੈ ਸੋਸ਼ਲ ਮੀਡੀਆ ਦੇ ਉੱਤੇ, ਸਰਦਾਰ ਸਰਬਜੀਤ ਸਿੰਘ ਖ਼ਾਲਸਾ ਦੀ ਚੋਣ ਮੁਹਿੰਮ ਨੂੰ ਇੱਕ ਤਰ੍ਹਾਂ ਦਾ ਉਭਾਰ ਦੇਖਣ ਨੂੰ ਮਿਲ ਰਿਹਾ ਹੈ।
ਬਿਲਕੁਲ
ਕਿਸੇ ਵੇਲੇ ਆਜ਼ਾਦ ਉਮੀਦਵਾਰ ਵਜੋਂ ਚੋਣ ਮੈਦਾਨ ਵਿੱਚ ਆਏ ਸਰਦਾਰ ਸਰਬਜੀਤ ਸਿੰਘ ਖ਼ਾਲਸਾ ਨੂੰ ਕੋਈ ਬਹੁਤਾ ਜਾਣਦੇ ਨਹੀਂ ਸੀ। ਉਹਨਾਂ ਬਾਰੇ ਇਹ ਆਖਿਆ ਜਾਂਦਾ ਸੀ ਕਿ ਉਹ ਬੇਅੰਤ ਸਿੰਘ ਦੇ ਸੁਪੁੱਤਰ ਨੇ। ਕੌਣ ਬੇਅੰਤ ਸਿੰਘ, ਕਿਹੜੇ ਬੇਅੰਤ ਸਿੰਘ, ਬਹੁਤੇ ਲੋਕਾਂ ਨੂੰ ਸ਼ਾਇਦ ਨਹੀਂ ਪਤਾ ਸੀ। ਪਰ ਜਦੋਂ ਦੇ ਅੰਮ੍ਰਿਤਪਾਲ ਸਿੰਘ ਖਡੂਰ ਲੋਕ ਸਭਾ ਹਲਕੇ ਤੋਂ ਮੈਦਾਨ ਵਿੱਚ ਆਏ ਨੇ ਤੇ ਸਰਦਾਰ ਸਰਬਜੀਤ ਸਿੰਘ ਖ਼ਾਲਸਾ ਭਾਵੁਕ ਅਪੀਲਾਂ ਅਪੀਲਾਂ ਕਿਉਂਕਿ ਸੋਸ਼ਲ ਮੀਡੀਆ ਦਾ ਯੁੱਗ ਹੈ, ਬਹੁਤ ਭਾਵੁਕ ਅਪੀਲਾਂ ਨੇ ਜਿਹੜੀਆਂ ਜਦੋਂ ਦੀਆਂ ਕੀਤੀਆਂ ਨੇ ਤੇ ਨੌਜਵਾਨ ਪੀੜ੍ਹੀ ਨੇ ਉਹ ਉਹਨਾਂ ਦੀ ਗੱਲ ਨੂੰ ਫੋਲੋ ਕੀਤਾ ਤੇ ਅੱਜ ਸਾਡੀ ਬਹੁਤ ਸਾਰੇ ਵਿਦਵਾਨਾਂ ਨਾਲ, ਬਹੁਤ ਸਾਰੇ ਪੱਤਰਕਾਰ ਮਿੱਤਰਾਂ ਨਾਲ ਗੱਲ faridkotlokloksabha ਹਲਕੇ ਦੇ ਵਿੱਚ ਹੋਈ ਹੈ ਤੇ ਉੱਥੇ ਦੇ ਹਾਲਾਤ ਨੇ ਜਿਹੜੇ ਇਸ ਵੇਲੇ, ਜਦੋਂ ਸਰਦਾਰ ਸਰਬਜੀਤ ਸਿੰਘ ਖ਼ਾਲਸਾ ਨੂੰ ਅਸੀਂ ਵੇਖਦੇ ਹਾਂ ਦੋਸਤੋ ਚੋਣ ਮੈਦਾਨ ਦੇ ਵਿੱਚ, ਤਾਂ ਬਾਕੀ ਹਲਕਿਆਂ ਦੀ ਸਥਿਤੀ ਹੈ ਜਿਹੜੀ ਉਹ ਆਪਣੇ ਆਪ ਸਿਮਰਨਜੀਤ ਸਿੰਘ ਮਾਨ ਬਠਿੰਡਾ ਆਪਣੇ ਬਠਿੰਡਾ ਆਪਣੇ ਸੰਗਰੂਰ ਲੋਕ ਸਭਾ ਹਲਕੇ ਤੋਂ ਲਗਾਤਾਰ ਸਰਵਾਈਵ ਉਹਨਾਂ ਨੇ ਕੀਤਾ ਜਦੋਂ ਦੇ ਅੰਮ੍ਰਿਤਪਾਲ ਸਿੰਘ ਹੋਰਾਂ ਦਾ ਜਿਹੜਾ ਨੌਜਵਾਨ ਵਰਗ ਸੀ ਅੰਮ੍ਰਿਤਪਾਲ ਸਿੰਘ ਹੋਰਾਂ ਨਾਲ ਤੁਰਿਆ। ਆਉਣ ਵਾਲਾ ਸਮਾਂ ਰਾਜਨੀਤੀ ਵਿੱਚ ਕੁਝ ਵੀ ਸੰਭਵ ਆ, ਕੁਝ ਵੀ ਅਸੰਭਵ ਆ, ਪਤਾ ਨਹੀਂ ਕਿਸ ਪਾਸੇ ਤੁਰਨਾ ਹੈ। ਇਹ ਅੱਜ ਦੀ ਗੱਲ ਹੈ ਤੇ ਅੱਜ ਤੋਂ ਪਹਿਲਾਂ ਕੁਝ ਹੋਰ ਪੋਜੀਸ਼ਨ ਸੀ, ਅੱਜ ਕੁਝ ਹੋਰ ਹੈ ਤੇ ਕੱਲ੍ਹ ਨੂੰ ਕੁਝ ਹੋਰ ਵੀ ਹੋ ਸਕਦੀ ਹੈ, ਤੋਂ ਬਦਲ ਵੀ ਹੋ ਸਕਦੀ ਹੈ। ਅਸੀਂ ਕਿਸੇ ਗੱਲ ਨੂੰ ਤਸਦੀਕ ਨਹੀਂ ਕਰਦੇ, ਨਾ ਪੁਸ਼ਟੀ ਕਰਦੇ ਹਾਂ, ਪਰ ਜੋ ਅੱਜ ਦਾ ਸਮਾਚਾਰ ਹੈ, ਮੇਰੇ ਯਾਦ ਆਉਂਦਾ ਜਦੋਂ ਅਸੀਂ ਸਰਦਾਰ ਸਰਬਜੀਤ ਸਿੰਘ ਖ਼ਾਲਸਾ ਦੀ ਗੱਲ ਆ ਜਿਹੜੀ ਉਹ ਵੇਖਦੇ ਹਾਂ, ਜਦੋਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ ਚੋਂ ਰਿਹਾ ਕਰਾਉਣ ਦੀ ਗੱਲ ਆਉਂਦੀ ਆ ਤੇ ਇੱਕ ਪਾਸੇ ਜਿਹੜਾ ਹਲਕਾ ਜਿਹੜਾ ਹਲਕੇ ਦੇ ਲੋਕ ਨੇ ਮਤੇ ਪੈ ਰਹੇ ਨੇ, ਇੱਕ ਪਾਸੇ ਖੜ੍ਹਦੇ ਨਜ਼ਰ ਆਉਂਦੇ ਨੇ। ਹਾਲਾਂਕਿ ਉੱਥੋਂ ਦੂਸਰੇ ਉਮੀਦਵਾਰ ਬਹੁਤ ਅੱਛੀ ਕਾਰਗੁਜ਼ਾਰੀ ਦਿਖਾ ਰਹੇ ਨੇ, ਵਿਰਸਾ ਸਿੰਘ ਵਲਟੋਹਾ। ਪਰ ਸਾਡਾ ਵਿਸ਼ਾ ਅੱਜ ਦਾ ਜਿਹੜਾ ਉਹ ਖਡੂਰ ਸਾਹਿਬ ਨਹੀਂ, ਉਹ ਫਰੀਦਕੋਟ ਹੈ ਤੇ ਅਸੀਂ ਫਰੀਦਕੋਟ ਦੇ ਵਿੱਚ ਭਾਈ ਸਰਬਜੀਤ ਸਿੰਘ ਖ਼ਾਲਸਾ ਦੀ ਗੱਲ ਹੈ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸਰਦਾਰ karamjitanmol, karamjitanmol ਇੱਕ ਵੱਡੇ ਕਲਾਕਾਰ ਨੇ, ਉਹਨਾਂ ਦੇ ਹੱਕ ਵਿੱਚ ਬਹੁਤ ਸਾਰੇ ਗਾਇਕ ਨੇ ਜਿਹੜੇ ਉਹ, ਬਹੁਤ ਸਾਰੇ ਫਿਲਮੀ ਕਲਾਕਾਰ ਨੇ ਜਿਹੜੇ ਉਹ ਉਹ ਫਰੀਦਕੋਟ ਵਿਖੇ ਹਾਜ਼ਰੀ ਲਵਾ ਕੇ ਬਾਰ-ਬਾਰ ਗਏ ਨੇ। ਭਾਰਤੀ ਜਨਤਾ ਪਾਰਟੀ ਦੇ ਉੱਥੇ ਉਮੀਦਵਾਰ ਨੇ ਜਿਹੜੇ ਉਹ ਵੀ ਗਾਇਕ ਨੇ, ਹੰਸਰਾਜ ਹੰਸ, ਪਦਮ ਸ਼੍ਰੀ ਜਿਨ੍ਹਾਂ ਨੂੰ ਮਿਲਿਆ ਹੋਇਆ, ਰਾਜ ਗਾਇਕ ਪੰਜਾਬ ਦੇ ਰਹੇ ਨੇ ਉਹ, ਭਾਰਤੀ ਜਨਤਾ ਪਾਰਟੀ ਦੇ ਉਹ ਦਿੱਲੀ ਦੇ ਵਿੱਚੋਂ ਐਮ ਪੀ ਵੀ ਰਹੇ ਨੇ ਸ਼੍ਰੀ ਹੰਸਰਾਜ ਹੰਸ ਜੀ। ਬੜੀ ਚਰਚਾ ਹੈ ਉਹਨਾਂ ਦੀ ਚੋਣ ਮੁਹਿੰਮ ਦੀ, ਵਾਰ-ਵਾਰ ਕਿਸਾਨਾਂ ਨਾਲ ਉਹਨਾਂ ਦਾ ਟਕਰਾਅ ਹੋ ਰਿਹਾ, ਕਦੇ ਉਹ ਪਿਆਰ ਨਾਲ ਕਦੇ ਗੁੱਸੇ ਨਾਲ ਇਸ ਚੋਣ ਮੁਹਿੰਮ 'ਚ ਅੱਗੇ ਵਧ ਰਹੇ ਨੇ। ਗੱਲ ਕਿਉਂਕਿ ਢਿੱਲੋਂ ਸਾਹਿਬ ਨੇ ਸਰਬਜੀਤ ਸਿੰਘ ਖ਼ਾਲਸਾ ਦੀ ਗੱਲ ਜਿਹੜੀ ਛੇੜੀ ਹੈ, ਮੈਂ ਅੱਗੇ ਤੋਰਾਂ ਥੋੜ੍ਹਾ ਜਿਹਾ।
ਬਿਲਕੁਲ ਜੀ, ਜੇਕਰ ਆਪਾਂ ਬਰਮਾਲੀਪੁਰ ਸਾਹਿਬ ਗੱਲ ਕਰੀਏ, ਮੁੱਖ ਮੁੱਖ ਮੁਕਾਬਲਾ ਜਿਹੜਾ ਹੈਗਾ ਇਹ ਕਰਮਜੀਤ ਅਨਮੋਲ ਤੇ ਭਾਈ ਸਰਬਜੀਤ ਸਿੰਘ ਖ਼ਾਲਸਾ ਦਾ ਹੋ ਸਕਦਾ। ਇਹ ਇਹਦੇ ਕਿਹੋ ਜਿਹੇ ਸਮੀਕਰਨ ਹੋਣਗੇ?
ਹਾਂਜੀ ਢਿੱਲੋਂ ਸਾਹਿਬ, ਬਹੁਤ ਸਾਰੇ ਸੱਜਣਾਂ ਨਾਲ ਗੱਲ ਕੀਤੀ। ਅੱਜ ਰੋਡ ਸ਼ੋਅ ਕਹਿੰਦੇ ਭਾਈ ਸਰਬਜੀਤ ਸਿੰਘ ਖਾਲਸਾ ਨੇ ਉੱਥੇ ਫਰੀਦਕੋਟ ਦੇ ਵਿੱਚ ਕੀਤਾ। ਬਹੁਤ ਵੱਡਾ ਉਭਾਰ ਆ ਜਿਹੜਾ ਰੋਡ ਸ਼ੋਅ ਨੂੰ ਉਹ ਮਿਲਿਆ, ਬਹੁਤ ਲੋਕ ਵੱਡੀ ਗਿਣਤੀ ਵਿੱਚ ਆਪ ਮੁਹਾਰੇ ਸ਼ਾਮਲ ਹੋਏ ਨੇ ਤੇ ਇਹ ਅੱਜ ਦੇ ਜਿਹੜੇ ਰੋਡ ਸ਼ੋਅ ਤੋਂ ਬਾਅਦ ਜਿਹੜੇ ਸਮੀਕਰਨ ਨੇ ਲਗਾਤਾਰ ਫਰੀਦਕੋਟ ਸੀਟ ਦੇ ਬਦਲਦੇ ਜਾ ਰਹੇ ਨੇ, ਕਿਉਂਕਿ ਦੇਖੋ ਬਹੁਤ ਸਾਰੇ ਪੱਖ ਨੇ ਉੱਥੇ, ਜਿਹੜਾ ਕਾਰਨ ਹੈ ਇੱਕ ਵੱਡਾ ਨਾਲ ਲੱਗਦਾ ਹਲਕਾ ਬਠਿੰਡਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਰਾਜਵਿੰਦਰ ਸਿੰਘ ਇੱਕ ਤਰ੍ਹਾਂ ਨਾਲ ਉੱਥੇ ਦੇ ਖੇਤੀਬਾੜੀ ਮੰਤਰੀ ਸਨ ਸਰਦਾਰ ਗੁਰਦੇਵ ਸਿੰਘ ਬਾਦਲ, ਉਹਨਾਂ ਦੇ ਪੋਤੇ ਦੀ ਥਾਂ ਜਾਂ ਭਾਣਜੇ ਦੀ ਥਾਂ ਤੇ ਲੱਗਦੇ ਨੇ, ਰਿਸ਼ਤੇਦਾਰੀ ਦੇ ਵਿੱਚੋਂ ਨੇ, ਟਕਸਾਲੀ ਅਕਾਲੀ ਪਰਿਵਾਰ ਦੇ ਵਿੱਚੋਂ ਨੇ, ਪਰ ਬਹੁਤੇ ਆਗੂ ਨੇ ਜਿਹੜੇ ਉਹ ਬਠਿੰਡਾ ਚੋਣ ਪ੍ਰਚਾਰ ਦੇਖਦੇ ਨੇ ਤੇ ਕੁਦਰਤੀ ਹੈ ਕਿ ਜਦੋਂ ਆਪਣਾ ਹਲਕਾ ਛੱਡ ਕੇ ਦੂਜੇ ਹਲਕਿਆਂ 'ਚ ਚੋਣ ਪ੍ਰਚਾਰ ਲਈ ਜਾਂਦੇ ਨੇ ਤੇ ਉਮੀਦਵਾਰ ਕੁਦਰਤੀ ਤੌਰ ਤੇ ਹਲਕਾ ਪੈ ਜਾਂਦਾ। ਦੂਜਾ, ਅਮਰਿੰਦਰ ਸਿੰਘ ਰਾਜਾ ਵੜਿੰਗ ਚੋਣ ਲੜ ਰਹੇ ਨੇ ਇਸ ਵੇਲੇ ਲੁਧਿਆਣਾ ਤੋਂ ਤੇ ਬੀਬੀ ਅਮਰਜੀਤ ਕੌਰ ਭਾਗੀ ਕੇ ਜਿਹੜੇ ਚੋਣ ਲੜ ਰਹੇ ਨੇ ਫਰੀਦਕੋਟ ਲੋਕ ਸਭਾ ਹਲਕੇ ਤੋਂ, ਤੇ ਇੱਕ ਤੇ ਗਿੱਦੜਬਾਹਾ ਦੇ ਐਮ ਐਲ ਏ ਨੇ, ਉਹ ਸਾਰਾ ਪਰਿਵਾਰ ਉਹਨਾਂ ਦਾ ਲੁਧਿਆਣੇ ਆ ਤੇ ਵਰਕਰ ਨੇ ਜਿਹੜੇ ਉਹਨਾਂ ਦੇ ਸਾਥੀ ਨੇ ਉਹ ਫਰੀਦਕੋਟ ਵੱਲ ਵੀ ਭੱਜਦੇ ਨੇ, ਲੁਧਿਆਣੇ ਵੀ ਰਾਤਾਂ ਨੂੰ ਪਹਿਰਾ ਦਿੰਦੇ ਨੇ, ਟਾਈਮ ਦਿੰਦੇ ਨੇ। ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਉੱਥੋਂ ਆਉਣ ਕਰਕੇ ਵੀ ਬੀਬੀ ਅਮਰਜੀਤ ਕੌਰ ਹੋਰਾਂ ਨੂੰ ਜਿਹੜੀ ਚੋਣ ਮੁਹਿੰਮ ਦੇ ਵਿੱਚ ਦਿੱਕਤ, ਭਾਵੇਂ ਕੋਈ ਨਾ ਕਹੇ, ਅਸੀਂ ਤਸਦੀਕ ਵੀ ਨਹੀਂ ਕਰਦੇ, ਪਰ ਉਹ ਆਉਣੀ ਕੁਦਰਤੀ ਹੈ। ਇਹ ਸੁਭਾਵਿਕ ਗੱਲ ਆ ਕਿ ਵੱਡੇ ਆਗੂ ਜਦੋਂ ਅਮਰਿੰਦਰ ਸਿੰਘ ਰਾਜਾ ਵੜਿੰਗ ਵਰਗੇ, ਜਿਨ੍ਹਾਂ ਦੀ ਪ੍ਰੈਸਟੀਜ ਦਾ ਸਵਾਲ ਬਣਿਆ ਹੋਇਆ ਲੁਧਿਆਣਾ ਲੋਕ ਸਭਾ, ਤੇ ਬੀਬੀ ਅਮਰਜੀਤ ਕੌਰ ਭਾਗ ਭਾਗੀ ਕੇ ਇੱਥੇ ਖੜ੍ਹ ਜਾਂਦੇ ਨੇ ਆ ਕੇ, ਤੇ karamjitanmol ਜ਼ਰੂਰ ਵੱਡੀ ਆਪਣੀ ਕਲਾਕਾਰਾਂ ਦੀ ਫੌਜ ਨਾਲ ਲੱਗੇ ਹੋਏ ਨੇ, ਪਰੰਤੂ ਜਿਸ ਤਰੀਕੇ ਨਾਲ karamjitanmol ਹੋਰਾਂ ਨੂੰ ਲੋਕਾਂ ਵੱਲੋਂ ਸਵਾਲ ਕੀਤੇ ਜਾ ਰਹੇ ਨੇ ਉਹ ਵੀ ਕਿਤੇ ਨਾ ਕਿਤੇ ਚੋਣ ਮੁਹਿੰਮ ਜ਼ਰੂਰ ਪ੍ਰਭਾਵਿਤ ਹੁੰਦੀ ਹੈ, ਪਰ ਉਥੋਂ ਪੁੱਛਣ ਤੇ ਪਤਾ ਲੱਗਿਆ ਕਿ ਉਹ ਮੁਕਾਬਲੇ ਦੇ ਵਿੱਚ ਨੇ ਤੇ ਸਰਬਜੀਤ ਖਾਲਸਾ ਦੀ ਚੋਣ ਮੁਹਿੰਮ ਨੂੰ ਬਹੁਤ ਹੁੰਗਾਰਾ ਜਿਹੜਾ ਉਹ ਮਿਲ ਰਿਹਾ ਹੈ ਤੇ ਉਹਨਾਂ ਨੂੰ ਸ਼ਹੀਦ ਪਿਤਾ ਦਾ ਸ਼ਹੀਦ ਪਿਤਾ ਦਾ ਸਪੁੱਤਰ ਹੋਣ ਕਰਕੇ ਕਹਿ ਲਈਏ, ਜੂਨ ਮਹੀਨਾ ਵੀ ਆਉਣ ਵਾਲਾ ਹੈ ਤੇ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਭਾਰਤੀ ਫੌਜਾਂ ਦਾ ਹਮਲਾ ਹੁੰਦਾ ਤੇ ਉਹ ਉਸ ਇੱਕ ਤਰ੍ਹਾਂ ਨਾਲ ਆਖਿਆ ਜਾਂਦਾ ਕਿ ਡਿੱਗੀ ਹੋਈ ਪੱਗ ਆ ਜਿਹੜੀ ਉਹ ਸਿਰ ਤੇ ਰੱਖਣ ਵਾਲੇ ਭਾਈ ਬੇਅੰਤ ਸਿੰਘ ਹੋਰਾਂ ਦੇ ਸਪੁੱਤਰ ਨੇ ਤੇ ਉਹਨਾਂ ਵੱਲੋਂ ਭਾਵੁਕ ਅਪੀਲਾਂ ਨੇ ਜਿਹੜੀਆਂ ਉਹ ਕੀਤੀਆਂ ਜਾਂਦੀਆਂ ਨੇ।
ਬੇਅੰਤ ਸਿੰਘ।
ਇਸ ਕਰਕੇ ਫਰੀਦਕੋਟ ਲੋਕ ਸਭਾ ਹਲਕਾ ਜਿਹੜਾ ਹੁਣ ਇਸ ਵੇਲੇ ਜੋ ਪਿਛਲੀ ਪੋਜੀਸ਼ਨ ਸੀ ਉਸ ਮੁਤਾਬਕ ਨਹੀਂ ਰਿਹਾ ਤੇ ਹੁਣ ਸਮੀਕਰਨ ਨੇ ਜਿਹੜੇ ਉੱਥੋਂ ਦੇ ਬਦਲਦੇ ਜਾ ਰਹੇ ਨੇ ਤੇ ਆਉਣ ਵਾਲਾ ਸਮਾਂ ਜਿਹੜਾ ਉਹ ਕਿੱਦਾਂ ਦਾ ਹੋਵੇਗਾ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਰਵਾਂਗੇ।
ਬਿਲਕੁਲ ਜੀ, ਜੇਕਰ ਆਪਾਂ ਗੱਲ ਕਰੀਏ ਇਹਨਾਂ ਦੇ ਜਿਹੜੇ ਸਰਬਜੀਤ ਸਿੰਘ ਖਾਲਸਾ, ਉਹਨਾਂ ਦੇ ਮਾਤਾ ਵੀ ਬੀਬੀ ਬਿਮਲ ਕੌਰ ਖਾਲਸਾ ਵੀ ਕਿਸੇ ਟਾਈਮ ਚੋਣ ਮੈਦਾਨ ਦੇ ਵਿੱਚ ਉਤਰੇ ਸੀ, ਜਿੱਤੇ ਵੀ ਸੀਗੇ, ਤੇ ਉਹ ਉਹਨਾਂ ਬਾਰੇ ਵੀ ਥੋੜ੍ਹੀ ਜਾਣਕਾਰੀ।
ਬੀਬੀ ਬਿਮਲ ਕੌਰ ਖਾਲਸਾ ਜਦੋਂ ਸ਼ਹੀਦ ਬੇਅੰਤ ਸਿੰਘ ਸ਼ਹੀਦ ਹੋਏ ਨੇ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਰੋਪੜ ਰਿਜ਼ਰਵ ਲੋਕ ਸਭਾ ਹਲਕੇ ਤੋਂ ਟਿਕਟ ਦਿੱਤੀ ਗਈ ਉੱਨੀ ਸੌ ਉਣਾਨਵੇਂ ਦੇ ਵਿੱਚ। ਬਹੁਤ ਵੱਡੀ ਲੀਡ ਨਾਲ ਬੀਬੀ ਬਿਮਲ ਕੌਰ ਖਾਲਸਾ ਨੇ, ਜਦੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਜੇਲ੍ਹ ਵਿੱਚ ਬੈਠੇ ਜਿੱਤੇ ਸੀ, ਭਾਈ ਰਾਜਦੇਵ ਸਿੰਘ ਖਾਲਸਾ ਜਿੱਤੇ ਸੀ। ਇੱਥੇ ਨਹੀਂ, ਉਹ ਇਹ ਬੀਬੀ ਬਿਮਲ ਕੌਰ ਕੌਰ ਖਾਲਸਾ ਦੇ ਸਹੁਰਾ ਸਾਹਿਬ ਸਰਦਾਰ ਬੇਅੰਤ ਸਿੰਘ ਦੇ ਪਿਤਾ ਜੀ ਅਤੇ ਜੋ ਅੱਜ ਚੋਣ ਲੜ ਰਹੇ ਨੇ ਫਰੀਦਕੋਟ ਤੋਂ, ਇਹਨਾਂ ਦੇ ਸਰਬਜੀਤ ਸਿੰਘ ਖਾਲਸਾ ਦੇ ਦਾਦਾ ਜੀ ਬਾਪੂ ਸੁੱਚਾ ਸਿੰਘ ਮਲੋਆ ਨੇ ਜਿਹੜੇ, ਉਹਨਾਂ ਨੂੰ ਬਠਿੰਡਾ ਲੋਕ ਸਭਾ ਹਲਕੇ ਤੋਂ ਲੋਕਾਂ ਨੇ ਚੋਣ ਜਿਤਾ ਕੇ ਐਮਪੀ ਬਣਾ ਦਿੱਤਾ ਸੀ ਇਸ ਪਰਿਵਾਰ ਨੂੰ। ਹਾਲਾਂਕਿ ਇੱਥੇ ਇੱਕ ਫਿਲਾਸਫਰ ਪੱਖ ਤੋਂ ਜੇ ਦੇਖਦੇ ਹਾਂ ਗੱਲ, ਤਾਂ ਇੱਕ ਵੇਰਾ ਪਰਿਵਾਰ ਨੂੰ ਬਹੁਤ ਵੱਡਾ ਮਾਣ ਸੀ ਜਿਹੜਾ ਉਹ ਪੰਜਾਬ ਦੇ ਲੋਕਾਂ ਨੇ ਬਹੁਤ ਵੱਡਾ ਮਾਣ ਦੇ ਦਿੱਤਾ ਸੀ। ਤੇ ਲੋਕ ਸਭਾ ਦੇ ਵਿੱਚ ਜਿਹੜੀ ਕਾਰਗੁਜ਼ਾਰੀ ਆ ਤੁਹਾਡੀ, ਜਾਂ ਲੋਕ ਸਭਾ ਦੇ ਵਿੱਚ ਨੁਮਾਇੰਦੇ ਅਸੀਂ ਚੁਣ ਕੇ ਭੇਜਦੇ ਹਾਂ, ਉਹਨਾਂ ਦੀ ਇੱਕ ਜ਼ਿੰਮੇਵਾਰੀ ਲੋਕ ਸਭਾ ਦੇ ਵਿੱਚ ਵੀ ਨਿਰਧਾਰਤ ਹੁੰਦੀ ਹੈ ਕਿ ਉਹ ਲੋਕ ਸਭਾ ਵਿੱਚ ਕਿਹੋ ਜਿਹਾ ਰੋਲ ਪਲੇ ਕਰਦੇ ਨੇ। ਕਿਸੇ ਸ਼ਹੀਦ ਪਰਿਵਾਰ ਦਾ ਬੱਚਾ ਹੋਣਾ ਇਹ ਲੋਕ ਸਭਾ ਦਾ ਲੋਕ ਸਭਾ ਦੀ ਚੋਣ ਲਈ ਕੋਈ ਐਜੂਕੇਸ਼ਨ ਨਹੀਂ ਹੈ। ਲੋਕ ਸਭਾ ਦੇ ਵਿੱਚ ਪੜ੍ਹੇ ਲਿਖੇ ਸੂਝਵਾਨ ਬੰਦੇ, ਹਾਲਾਂਕਿ ਸਰਬਜੀਤ ਸਿੰਘ ਖਾਲਸਾ ਪੜ੍ਹੇ ਲਿਖੇ ਸੂਝਵਾਨ ਨੌਜਵਾਨ ਨੇ ਤੇ ਪੜ੍ਹੇ ਲਿਖੇ ਲੋਕਾਂ ਨੂੰ ਉੱਥੇ ਜਾਣਾ ਚਾਹੀਦਾ, ਪਰ ਇਹ ਕੁਆਲੀਫਿਕੇਸ਼ਨ ਆ ਜਿਹੜੀ ਇਹ ਇੱਕ ਜਿਹੜੀ ਮੈਂ ਸਮਝਦਾ ਜੋ ਸ਼ਹੀਦ ਦਾ ਸਪੁੱਤਰ ਹੋਣਾ ਇੱਕ ਸਤਿਕਾਰ ਆ, ਮਾਣ ਆ, ਲੋਕਾਂ ਨੇ ਬੜੀ ਵੇਰਾਂ ਦਿੱਤਾ। ਪਰ ਇਸ ਵੇਲੇ ਦੀ ਗੱਲ ਜਿਹੜੀ ਫਰੀਦਕੋਟ ਦੀ, ਅਸੀਂ ਕਿਉਂਕਿ ਅਸੀਂ ਨਿਰਪੱਖਤਾ ਨਾਲ ਗੱਲ ਕਰਨੀ ਚਾਹੁੰਦੇ ਹਾਂ, ਫਰੀਦਕੋਟ ਲੋਕ ਸਭਾ ਹਲਕੇ ਦੇ ਉੱਤੇ ਇਸ ਵੇਲੇ ਦੀ ਗੱਲ ਆ ਜਿਹੜੀ ਉਹ ਸਰਬਜੀਤ ਸਿੰਘ ਖਾਲਸਾ ਦੀ ਇੱਕ ਉਭਾਰ ਦੇ ਰੂਪ ਵਿੱਚ ਦੇਖਣ ਨੂੰ ਮਿਲ ਰਹੀ ਹੈ। ਤੇ ਸਰਬਜੀਤ ਸਿੰਘ ਖਾਲਸਾ ਬਾਕੀ ਉਮੀਦਵਾਰਾਂ ਦੇ ਮੁਕਾਬਲੇ, ਹੋ ਸਕਦਾ ਹੈ ਕਿ ਸਰਦਾਰ ਰਾਜਵਿੰਦਰ ਸਿੰਘ, ਹੋ ਸਕਦਾ ਹੈ ਕਿ ਬੀਬੀ ਅਮਰਜੀਤ ਕੌਰ ਵੀ, karamjitanmol, ਸਾਰੇ ਹੰਸਰਾਜ ਹੰਸ ਜੀ ਮੁਕਾਬਲੇ ਵਿੱਚ ਹੋਣ, ਪਰੰਤੂ ਜਿਸ ਤਰ੍ਹਾਂ ਦੇ ਹਾਲਾਤ ਪੰਜਾਬ ਦੇ ਨੇ, ਭਾਰਤੀ ਜਨਤਾ ਪਾਰਟੀ ਦੀ ਬਹੁਤੀ ਬੁੱਕਤ ਇਸ ਵੇਲੇ ਲੋਕ ਸਭਾ ਚੋਣਾਂ ਵਿੱਚ ਨਹੀਂ ਰਹੀ ਸ਼ਹਿਰੀ ਸੀਟਾਂ ਨੂੰ ਛੱਡ ਕੇ।
ਜਾਂਦੇ
ਬਾਰ-ਬਾਰ ਟਕਰਾਅ ਹੋ ਰਿਹਾ ਕਿਸਾਨਾਂ ਨਾਲ, ਜਦੋਂ ਕਿਸਾਨ ਘੇਰਦੇ ਨੇ ਕਿਤੇ ਨਾ ਕਿਤੇ ਆਖਰ ਮਨੁੱਖ ਨੇ ਉਤੇਜਿਤ ਹੋ ਕੇ ਕਿਤੇ ਵੱਧ ਘੱਟ ਵੀ ਬੋਲਿਆ ਜਾਂਦਾ ਹੈ। ਪਰ ਬਹੁਤ ਫਕੀਰੀ ਟਾਈਪ ਜਿਸ ਤਰ੍ਹਾਂ ਚੋਣ ਲੜ ਰਹੇ ਨੇ ਹੰਸਰਾਜ ਹੰਸ ਜੀ, ਹੋ ਸਕਦਾ ਕਿਤੇ ਨਾ ਕਿਤੇ ਉਹ ਵੀ ਮੁਕਾਬਲੇ ਵਿੱਚ ਆ ਜਾਣ। ਪਰ ਅੱਜ ਦੀ ਘੜੀ ਮੁਕਾਬਲਾ ਜਿਹੜਾ ਦੇਖਣ ਨੂੰ ਮਿਲ ਰਿਹਾ ਸਰਦਾਰ ਸਰਬਜੀਤ ਸਿੰਘ ਖਾਲਸਾ। ਇੱਥੇ ਅਸੀਂ ਢਿੱਲੋਂ ਸਾਹਿਬ ਇੱਕ ਬਹੁਤ ਦੂਰਅੰਦੇਸ਼ੀ ਵਾਲੀ ਗੱਲ ਆ ਜਿਹੜੀ ਉਹ ਅਸੀਂ ਜ਼ਰੂਰ ਕਰਨੀ ਚਾਹੁੰਦੇ ਹਾਂ। ਜਿਸ ਤਰ੍ਹਾਂ ਦੇ ਹਾਲਾਤ ਪੰਜਾਬ ਦੇ ਬਣ ਰਹੇ ਨੇ ਤੇ ਉਹ ਪਰਿਵਾਰ ਨੇ ਜਿਹੜੇ ਅੱਜ ਦੁਨੀਆ ਦੇ ਵਿੱਚ ਬਹੁਤੇ ਜਿਨ੍ਹਾਂ ਨੇ ਸੰਤਾਪ ਹੰਢਾਇਆ ਉੱਨੀ ਸੌ ਉਣਾਨਵੇਂ ਤੋਂ ਬਾਅਦ ਵਾਲਾ, ਉਹ ਬਹੁਤੇ ਪਰਿਵਾਰ ਦੁਨੀਆ ਦੇ ਵਿੱਚੋਂ ਬਜ਼ੁਰਗ ਨੇ ਜਿਹੜੇ ਚਲੇ ਗਏ ਜਾਂ ਜਿਹੜੇ ਉਸ ਵੇਲੇ ਨੌਜਵਾਨ ਸੀ ਉਹ ਜ਼ਿਆਦਾ ਬਜ਼ੁਰਗ ਹੋ ਗਏ। ਤੇ ਉਹ ਗੱਲ ਤੇ ਨਹੀਂ, ਪਰ ਇਹ ਪੰਜਾਬ ਦੀ ਅਣਖ ਵਿੱਚ ਗੱਲਾਂ ਨੇ। ਮੇਰੇ ਇੱਕ ਗੱਲ, ਇੱਕ ਸ਼ੇਅਰ ਯਾਦ ਆਉਂਦਾ, ਡੁੱਬ ਗਈਆਂ ਬੇੜੀਆਂ ਤੂਫਾਨ ਚੇਤੇ ਰਹਿ ਗਏ, ਬੁੱਲਾਂ ਉੱਤੇ ਟਾਵੇਂ ਟਾਵੇਂ ਨਾਮ ਚੇਤੇ ਰਹਿ ਗਏ, ਮਾਵਾਂ ਨੇ ਸੰਦੂਕਾਂ ਵਿੱਚ ਅਜੇ ਵੀ ਜੋ ਸਾਂਭੀਆਂ, ਪੱਗਾਂ ਉੱਤੇ ਖੂਨ ਦੇ ਨਿਸ਼ਾਨ ਚੇਤੇ ਰਹਿ ਗਏ। ਅੱਜ ਵੀ ਉਹ ਗੱਲਾਂ ਤਕਲੀਫ ਦਿੰਦੀਆਂ ਨੇ, ਉਸ ਸਮਾਂ ਤਕਲੀਫ ਦਿੰਦਾ, ਪਰ ਜਿੱਥੇ ਅਣਖ ਤੇ ਗੈਰਤ ਦੀ ਗੱਲ ਹੁੰਦੀ ਹੈ ਉੱਥੇ ਇੱਕਦਮ ਉਭਾਰ ਆਉਂਦਾ ਹੈ, ਉੱਠਦੇ ਨੇ ਲੋਕ। ਜਦੋਂ ਸਿਮਰਨਜੀਤ ਸਿੰਘ ਮਾਨ ਨੂੰ ਜੇਲ੍ਹ ਵਿੱਚੋਂ ਕੱਢ ਲਿਆਉਂਦੇ ਨੇ ਡੈਮੋਕ੍ਰੈਟਿਕ ਤਰੀਕੇ ਨਾਲ, ਤੇ ਕਦੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਹੱਕ ਵਿੱਚ ਖਲੋ ਜਾਂਦੇ ਨੇ, ਚੋਣ ਨਤੀਜਾ ਕੋਈ ਵੀ ਹੋ ਸਕਦਾ। ਤੇ ਸਿਮਰਨਜੀਤ ਸਿੰਘ ਮਾਨ ਨੂੰ ਐਸ ਉਸ ਵੇਲੇ ਜਿਤਾਇਆ ਜਦੋਂ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਤਾਜ਼ਾ ਤਾਜ਼ਾ ਬਣੀ ਸੀ, ਤੇ ਸਿਮਰਨਜੀਤ ਸਿੰਘ ਮਾਨ ਨੂੰ ਤੀਜੀ ਧਿਰ ਨੂੰ ਉੱਥੋਂ ਜਿਤਾਤਾ, ਤਿੰਨ ਧਿਰਾਂ ਨੂੰ ਰੱਦ ਕਰਕੇ, ਅਕਾਲੀ ਦਲ ਨੂੰ ਬੁਰੀ ਤਰ੍ਹਾਂ ਰੱਦ ਕੀਤਾ, ਕਾਂਗਰਸ ਨੂੰ ਬੁਰੀ ਤਰ੍ਹਾਂ ਰੱਦ ਕੀਤਾ, ਤੇ ਆਮ ਆਦਮੀ ਪਾਰਟੀ ਦੀ ਸਰਕਾਰ ਸੀ, ਉੱਥੋਂ ਦਾ ਮੁੱਖ ਮੰਤਰੀ ਸੀ, ਤੇ ਉੱਥੋਂ ਦੇ ਮੁੱਖ ਮੰਤਰੀ ਨੇ ਉਹ ਸੀਟ ਛੱਡੀ ਸੀ, ਦੇ ਬਾਵਜੂਦ ਵੀ ਲੋਕਾਂ ਨੇ ਚੌਥੀ ਧਿਰ ਸਰਦਾਰ ਸਿਮਰਨਜੀਤ ਸਿੰਘ ਮਾਨ ਉਹਨਾਂ ਨੂੰ ਉੱਥੋਂ ਲੋਕ ਸਭਾ ਮੈਂਬਰ ਬਣਾਇਆ। ਇਹ ਪੰਜਾਬ ਦੇ ਲੋਕਾਂ ਦੇ ਖੂਨ ਵਿੱਚ ਇੱਕ ਅਲੱਗ ਤਰ੍ਹਾਂ ਦੀ ਫਿਤਰਤ ਆ, ਇੱਥੋਂ ਦੀ ਮਿੱਟੀ ਦੀ ਇੱਕ ਅਲੱਗ ਤਰ੍ਹਾਂ ਦੀ ਖਸਲਤ ਆ, ਤੇ ਸਰਦਾਰ ਸਰਬਜੀਤ ਸਿੰਘ ਖਾਲਸਾ ਨੇ ਜਿਹੜੇ ਇਸ ਵੇਲੇ ਲੋਕ ਸਭਾ ਹਲਕਾ ਫਰੀਦਕੋਟ ਤੋਂ ਚੋਣ ਮੈਦਾਨ ਦੇ ਵਿੱਚ ਪੂਰੀ ਤਰ੍ਹਾਂ ਡਟੇ ਹੋਏ ਰੂਪ ਵਿੱਚ ਸਾਹਮਣੇ ਆ ਰਹੇ ਨੇ।
ਬਿਲਕੁਲ, ਜੇਕਰ ਆਪਾਂ ਗੱਲ ਕਰੀਏ ਉਹਦੇ ਮੁਕਾਬਲੇ ਸ਼੍ਰੋਮਣੀ ਅਕਾਲੀ ਦਲ ਬਾਦਲ ਤੇ ਕਾਂਗਰਸ ਪਾਰਟੀ ਦੇ ਉਮੀਦਵਾਰ ਚੋਣ ਲੜ ਰਹੇ ਨੇ, ਉਹ ਕਿੱਥੇ ਖੜੇ ਨੇ, ਕਿੰਨੇ ਕੁ ਉਹਨਾਂ ਦਾ ਪ੍ਰਭਾਵ ਹੈਗਾ?
ਹਾਂਜੀ, ਮੈਂ ਜ਼ਿਕਰ ਕੀਤਾ ਕਿ ਰਾਜਵਿੰਦਰ ਸਿੰਘ ਖਾਲਸਾ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ ਤੇ ਬੀਬੀ ਰਾ ਅਮਰਜੀਤ ਕੌਰ ਭਾਗੀ ਕੇ ਉਮੀਦਵਾਰ ਹੈ। ਉਹਨਾਂ ਦੀ ਚੋਣ ਮੁਹਿੰਮ ਇਸ ਕਰਕੇ ਪਛੜੀ ਹੋਈ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਵੱਡੇ ਛੋਟੇ ਆਗੂਆਂ ਦਾ ਜਿਹੜਾ ਧਿਆਨ ਆ ਉਹ ਸਾਰਾ ਬਠਿੰਡੇ ਤੇ ਕੇਂਦਰਿਤ ਹੋਇਆ ਹੋਇਆ, ਤੇ ਕਾਂਗਰਸ ਦੇ ਬਹੁਤੇ ਆਗੂਆਂ ਦਾ ਧਿਆਨ ਆ ਜਿਹੜਾ ਉਹ ਲੁਧਿਆਣੇ ਤੇ ਕੇਂਦਰਿਤ ਹੋ ਗਿਆ। ਅਮਰਿੰਦਰ ਸਿੰਘ ਰਾਜਾ ਵੜਿੰਗ, ਜਿਨ੍ਹਾਂ ਦਾ ਖੁਦ ਹਲਕਾ ਇਸ ਹਲਕੇ ਦੇ ਵਿੱਚ ਹੈ, ਉਹ ਇਸ ਕਰਕੇ ਉਹ ਉਹ ਵੀ ਪ੍ਰਭਾਵਿਤ ਹੋ ਰਹੇ ਨੇ, ਚੋਣ ਮੁਹਿੰਮ ਵੀ ਪ੍ਰਭਾਵਿਤ ਹੋ ਰਹੀ ਹੈ, ਤੇ ਆਪ ਮੁਹਾਰੇ ਉਭਾਰ ਆ ਜਿਹੜਾ ਉਹ ਦੋਨਾਂ ਪਾਰਟੀਆਂ ਦਾ ਦੇਖਣ ਨੂੰ ਨਹੀਂ ਮਿਲ ਰਿਹਾ, ਤਿੰਨਾਂ ਦਾ ਨਹੀਂ, ਨਾ ਭਾਰਤੀ ਜਨਤਾ ਪਾਰਟੀ ਦਾ, ਨਾ ਆਪਣੇ ਦੂਸਰੀ ਕਾਂਗਰਸ ਤੇ ਨਾ ਅਕਾਲੀ ਦਲ ਦਾ।
ਕਾਂਗਰਸ।
ਹਾਂ, ਸੱਤਾ ਪੱਖ ਜ਼ਰੂਰ ਭਾਰੀ ਆ, ਸੱਤਾ ਦੀਆਂ ਸੱਤਾ ਦੀ ਇੱਕ ਅਲੱਗ ਕਿਸਮ ਦੀ ਗੱਲ ਹੁੰਦੀ ਹੈ, ਸੱਤਾ ਪੱਖ ਕਰਮਜੀਤ ਸਿੰਘ ਅਨਮੋਲ ਦੇ ਨਾਲ ਥੋੜ੍ਹਾ ਜਿਹਾ ਖੜ੍ਹਾ ਹੈ, ਇਸ ਕਰਕੇ ਥੋੜ੍ਹਾ ਜਿਹਾ ਸੱਤਾ ਪੱਖ ਨਾਲ ਜ਼ਰੂਰ ਮੁਕਾਬਲਾ ਹੈ ਜਿਹੜਾ ਇਸ ਵੇਲੇ ਦੇਖਣ ਨੂੰ ਮਿਲ ਰਿਹਾ ਹੈ। ਅੰਦਰੂਨੀ ਕੁਝ ਵੀ ਹੋ ਸਕਦਾ, ਪਰ ਜੋ ਸਾਹਮਣੇ ਹੋ ਰਿਹਾ ਉਹ ਸਾਰਾ ਕੁਝ ਇਹੀ ਹੈ ਕਿ ਸਰਦਾਰ ਸਰਬਜੀਤ ਸਿੰਘ ਖਾਲਸਾ ਦੀ ਚੋਣ ਮੁਹਿੰਮ ਆ ਜਿਹੜੀ ਉਹ ਬਹੁਤ ਤਕੜਾ ਰੂਪ ਲੈਂਦੀ ਜਾ ਰਹੀ ਹੈ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਬਰਮਾਲੀਪੁਰ ਸਾਹਿਬ ਤੁਹਾਡਾ। ਦੋਸਤੋ, ਤੁਸੀਂ ਦੇਖ ਰਹੇ ਹੋ Awaaz E Khalak, ਵੇਖਦੇ ਰਿਹਾ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਵੀ ਕਰੋ ਸਾਡਾ ਜਿਹੜਾ YouTube channel ਹੈਗਾ, ਕਿਉਂਕਿ ਹਰ ਰੋਜ਼ ਨਵੀਆਂ ਨਵੀਆਂ ਤੁਹਾਡੇ ਕੋਲ ਜਾਣਕਾਰੀਆਂ ਲੈ ਕੇ ਤੁਹਾਡੀ ਕਚਹਿਰੀ 'ਚ ਹਾਜ਼ਰ ਹੋਵਾਂਗੇ।
ਆਉਣ ਵਾਲੇ ਸਮੇਂ ਵਿੱਚ ਹੋਰ ਵੀ ਇਸ ਤੋਂ ਸਟੀਕ ਜਾਣਕਾਰੀ ਹੈ ਜਿਹੜੀ ਤੁਹਾਡੇ ਨਾਲ ਅਗਲੇ ਦਿਨ ਸਾਂਝੀ ਕਰਦੇ ਰਵਾਂਗੇ। ਹੁਣ ਤੱਕ ਦੀ ਸੇਵਾ ਪ੍ਰਵਾਨ ਕਰੋ, ਆਗਿਆ ਦਿਓ, ਧੰਨਵਾਦ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।